ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਆਪਾਂ ਵਿਸ਼ਾ ਸ਼ੁਰੂ ਕੀਤਾ ਸੀ ਗੁਰਬਾਣੀ ਵਿੱਚ ਸੰਤ, ਸਾਧ, ਮਹਾਂਪੁਰਖ, Brahmgiani ਆਦਿ ਸ਼ਬਦ ਜਿਹੜੇ ਨੇ, ਇਹ ਕਿਸ ਸੰਦਰਭ ਦੇ ਵਿੱਚ ਵਰਤੇ ਗਏ ਨੇ, ਕਿਸ ਦੇ ਵਾਸਤੇ ਵਰਤੇ ਗਏ ਨੇ, ਕਿਹਨੂੰ ਸੰਤ ਕਿਹਾ ਗਿਆ, ਕਿਹਨੂੰ ਸਾਧ, ਕਿਹਨੂੰ ਮਹਾਂਪੁਰਖ। ਔਰ ਕੱਲ੍ਹ ਸਤਿਗੁਰੂ ਨੇ ਸਾਨੂੰ ਸਮਝਾਇਆ ਕਿ ਜਿਹੜੇ ਸੰਤ ਦੀ ਮਹਿਮਾ ਇੱਥੇ ਗਾਈ ਗਈ ਹੈ, ਜਿਹਦੀ ਨਿੰਦਾ ਨਾ ਕਰਨ ਵਾਸਤੇ ਕਿਹਾ ਗਿਆ, ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਅਕਾਲ ਪੁਰਖ ਆਉਂਦਾ ਹੈ। ਅਕਾਲ ਪੁਰਖ ਨੂੰ ਸੰਤ ਕਿਹਾ ਗਿਆ। ਜਿਸ ਵੇਲੇ ਇੱਕ ਵਚਨ ਆਉਂਦਾ ਹੈ ਗੁਰਬਾਣੀ ਦੇ ਵਿੱਚ ਸੰਤ ਸ਼ਬਦ, ਤੇ ਪਹਿਲਾਂ ਤਾਂ ਅਕਾਲ ਪੁਰਖ ਵਾਸਤੇ ਆਉਂਦਾ ਹੈ। ਅੱਜ ਇਸੇ ਸੰਬੰਧ ਦੇ ਵਿੱਚ ਹੀ ਕੁਝ ਹੋਰ ਪ੍ਰਮਾਣ ਆਪ ਜੀ ਨਾਲ ਸਾਂਝੇ ਕਰਨੇ ਨੇ। ਅੱਜ ਦਾ ਪਹਿਲਾ ਪ੍ਰਮਾਣ ਜੋ ਹੈ, ਇਹ ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿਹਦੇ ਵਿੱਚ ਚੌਥੇ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਮੇਰਾ ਪ੍ਰੀਤਮ ਮਿੱਤਰ ਹਰ ਪੁਰਖ ਸੁਜਾਨ ਜੀਓ, ਗੁਰ ਮੇਲੇ ਸੰਤ ਹਰ ਸੁਘੜ ਸੁਜਾਨ ਜੀਓ। ਮੇਰਾ ਪ੍ਰੀਤਮ, ਪ੍ਰੀਤਮ ਲਫ਼ਜ਼ ਜਿਹੜਾ ਹੈ ਦੋ ਲਫ਼ਜ਼ਾਂ ਦੇ ਮੇਲ ਤੋਂ ਬਣਿਆ, ਪ੍ਰਿਯ ਅਤਮ, ਸਭ ਤੋਂ ਪਿਆਰਾ, ਸਭ ਤੋਂ ਉੱਤਮ ਪਿਆਰਾ, ਸਭ ਤੋਂ ਉੱਪਰ ਪਿਆਰਾ, ਸਭ ਤੋਂ ਵੱਧ ਪਿਆਰਾ, ਮੇਰਾ ਪ੍ਰੀਤਮ ਮਿੱਤਰ। ਮੈਨੂੰ ਇਹ ਸਮਝ ਲੱਗੀ ਕਿ ਮੇਰਾ ਪ੍ਰੀਤਮ, ਮੇਰਾ ਮਿੱਤਰ ਜਿਹੜਾ ਕੌਣ ਹੈ? ਹਰ ਪੁਰਖ ਸੁਜਾਨ ਜੀਓ। ਉਹ ਹਰੀ ਪੁਰਖ ਜਿਹੜਾ ਸੁਜਾਨ ਹੈ, ਸਭ ਕੁਝ ਜਾਣਨ ਵਾਲਾ ਹੈ, ਜੋ ਪੂਰਨ ਰੂਪ ਦੇ ਵਿੱਚ ਸੁਘੜ ਹੈ, ਪੂਰਨ ਰੂਪ ਦੇ ਵਿੱਚ ਸਿਆਣਾ ਹੈ, ਉਹ ਮੇਰਾ ਸੱਚਾ ਮਿੱਤਰ ਹੈ, ਸਭ ਤੋਂ ਪਿਆਰਾ ਮਿੱਤਰ ਹੈ। ਐਸੇ ਮਿੱਤਰ ਨਾਲ ਮੇਰਾ ਮਿਲਾਪ ਕਿਵੇਂ ਹੋਇਆ? ਗੁਰ ਮੇਲੇ, ਗੁਰੂ ਨੇ ਮੈਨੂੰ ਮੇਲਿਆ, ਸੰਤ ਹਰੀ। ਐਸੇ ਸੰਤ ਅਕਾਲ ਪੁਰਖ ਨੂੰ, ਸੰਤ ਪਰਮਾਤਮਾ ਨੂੰ ਮੇਰਾ ਮਿਲਾਪ ਗੁਰੂ ਰਾਹੀਂ ਹੋਇਆ, ਗੁਰੂ ਨੇ ਮੇਰਾ ਮਿਲਾਪ ਕਰਾਇਆ। ਗੁਰ ਮੇਲੇ ਸੰਤ ਹਰ ਸੁਘੜ ਸੁਜਾਨ ਜੀਓ। ਹੁਣ ਇੱਥੇ ਵੀ ਆਪਾਂ ਦੇਖ ਲਈਏ ਕਿ ਸੰਤ ਹਰ ਆਇਆ, ਪਰਮਾਤਮਾ ਜਿਹੜਾ ਉਹ ਸੰਤ ਹੈ, ਉਹ ਮੇਰਾ ਸਭ ਤੋਂ ਪਿਆਰਾ ਪ੍ਰੀਤਮ ਹੈ, ਮਿੱਤਰ ਹੈ ਮੇਰਾ, ਉਹ ਸਭ ਤੋਂ ਸਿਆਣਾ ਹੈ ਔਰ ਗੁਰੂ ਰਾਹੀਂ ਮੇਰਾ ਉਹਦੇ ਨਾਲ ਮਿਲਾਪ ਹੋਇਆ। ਅੱਜ ਦਾ ਦੂਸਰਾ ਪ੍ਰਮਾਣ ਜਿਹੜਾ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਇੱਕ ਪੰਕਤੀ ਦੇ ਵਿੱਚ ਸਭ ਕੁਝ ਸਤਿਗੁਰੂ ਨੇ ਸਮਝਾ ਦਿੱਤਾ ਹੈ। ਆਨੰਦ ਕਰ ਸੰਤ ਹਰ ਜਪ।
ਪਰਮਾਤਮਾ ਸੰਤ ਨੂੰ ਜਪਿਆ ਕਰ ਤੇ ਬਸ ਜੀਵਨ ਦੇ ਵਿੱਚ ਆਨੰਦ ਮਾਣੀ ਜਾ। ਜਿਵੇਂ ਜਿਵੇਂ ਤੂੰ ਪਰਮਾਤਮਾ ਸੰਤ ਨੂੰ ਜਪੇਂਗਾ, ਤੇਰੇ ਜੀਵਨ ਦੇ ਵਿੱਚ ਆਨੰਦ ਆਈ ਜਾਏਗਾ। ਪਰਮਾਤਮਾ ਸੰਤ, ਸੰਤ ਹਰ। ਅੱਜ ਦਾ ਤੀਸਰਾ ਪ੍ਰਮਾਣ ਵੀ ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਜਿਹਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਹਰ ਇਕਸੈ ਦੀ ਮੈਂ ਟੇਕ ਹੈ ਜੋ ਸਿਰ ਸਭਨਾ ਸਮਰੱਥ, ਸਤਿਗੁਰ ਸੰਤ ਮਿਲਾਇਆ ਮਸਤਕ ਧਰ ਕੈ ਹੱਥ, ਵੱਡਾ ਸਾਹਿਬ ਗੁਰੂ ਮਿਲਾਇਆ ਜਿਨ ਤਾਰਿਆ ਸਗਲ ਜਗਤ। ਸਾਰੀ ਗੱਲ ਸਪਸ਼ਟ ਹੋ ਗਈ ਬਿਲਕੁਲ। ਇੱਥੇ ਮਤਲਬ ਜੇ ਥੋੜ੍ਹਾ ਜਿਹਾ ਧਿਆਨ ਦੇ ਕੇ ਆਪਾਂ ਕਰੀਏ ਤੇ ਕੋਈ ਹੋਰ ਕਿਧਰੇ ਭਟਕਣ ਦੀ ਲੋੜ ਨਹੀਂ, ਸਾਰੀ ਗੱਲ ਜਿਹੜੀ ਹੈ ਨਾ ਸਮਰੱਥ ਹੁੰਦੀ। ਹਰ ਇਕਸੇ ਦੀ ਮੈਂ ਟੇਕ ਹੈ ਜੋ ਸਿਰ ਸਭਨਾ ਸਮਰੱਥ। ਮੈਨੂੰ ਇੱਕੋ ਅਕਾਲ ਪੁਰਖ ਦੀ ਟੇਕ ਹੈ ਜੋ ਸਾਰਿਆਂ ਦੇ ਸਿਰ ਦੇ ਉੱਤੇ ਸਭ ਤੋਂ ਸਮਰੱਥ ਹੈ, ਸਾਰਿਆਂ ਦੇ ਉੱਪਰ ਜਿਹੜਾ ਰਾਜ ਕਰਨ ਵਾਲਾ, ਸਾਰਿਆਂ ਦੇ ਉੱਤੇ ਜਿਹੜਾ ਸਭ ਨੂੰ ਬਣਾਉਣ ਵਾਲਾ, ਸਭ ਨੂੰ ਵਿਨਾਸ਼ਣ ਵਾਲਾ, ਸਭਨਾ ਸਿਰ ਸਭਨਾ ਸਮਰੱਥ, ਸਭ ਤੋਂ ਉੱਪਰ ਹੈ ਜਿਹੜਾ। ਸਤਿਗੁਰ ਸੰਤ ਮਿਲਾਇਆ। ਹੁਣ ਇੱਥੇ ਵੀ ਸਤਿਗੁਰ ਦੇ ਰਾਰੇ ਨੂੰ ਜਿਹੜਾ ਉਹ ਸਿਹਾਰੀ ਹੈ, ਸਤਿਗੁਰ ਸੰਤ ਮਿਲਾਇਆ, ਸਤਿਗੁਰੂ ਨੇ ਮੈਨੂੰ ਸੰਤ ਮਿਲਾ ਦਿੱਤਾ। ਮਸਤਕ ਧਰ ਕੇ ਹੱਥ, ਮੇਰੇ ਉੱਤੇ ਕਿਰਪਾ ਕਰਕੇ, ਮੇਰੇ ਮੱਥੇ ਤੇ ਆਪਣਾ ਹੱਥ ਰੱਖ ਕੇ, ਭਾਵ ਮੇਰੇ ਤੇ ਬਖਸ਼ਿਸ਼ ਕਰਕੇ ਸਤਿਗੁਰੂ ਨੇ ਮੈਨੂੰ ਸੰਤ ਨਾਲ ਮਿਲਾ ਦਿੱਤਾ। ਕਿਹੜੇ ਸੰਤ ਨਾਲ ਮਿਲਾਇਆ? ਹੁਣ ਅੱਗੋਂ ਸਤਿਗੁਰੂ ਦਾ ਦੱਸਦਾ, ਵੱਡਾ ਸਾਹਿਬ ਗੁਰੂ ਮਿਲਾਇਆ। ਵੱਡਾ ਸਾਹਿਬ, ਉਹ ਸੰਤ ਕਿਹੜਾ ਜਿਹੜਾ ਮੈਨੂੰ ਮਿਲਾਇਆ? ਵੱਡਾ ਸਾਹਿਬ, ਉਹ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਰਿਆਂ ਦਾ ਵੱਡਾ ਸਾਹਿਬ ਹੈ, ਜਿਹੜਾ ਸਭ ਤੋਂ ਵੱਡਾ ਮਾਲਕ ਹੈ, ਸਭ ਤੋਂ ਵੱਡਾ ਮਾਲਕ ਅਕਾਲ ਪੁਰਖ ਮੈਨੂੰ ਗੁਰੂ ਨੇ ਮਿਲਾਤਾ। ਜਿਨ ਤਾਰਿਆ ਸਗਲ ਜਗਤ, ਜਿਹਨੇ ਸਾਰੇ ਸੰਸਾਰ ਨੂੰ ਤਾਰ ਦਿੱਤਾ, ਜਿਹੜਾ ਸਾਰੇ ਸੰਸਾਰ ਨੂੰ ਤਾਰਨ ਦੇ ਸਮਰੱਥ ਹੈ, ਉਹ ਸੰਤ ਮਿਲਾਤਾ ਮੈਨੂੰ, ਉਹ ਸੰਤ ਹੈ ਅਕਾਲ ਪੁਰਖ ਵਾਹਿਗੁਰੂ। ਉਹਨਾਂ ਸਾਰੇ ਪ੍ਰਮਾਣਾਂ ਤੋਂ ਬਾਅਦ, ਉਹਦੇ ਬਾਅਦ ਵੀ ਸਾਨੂੰ ਕੋਈ ਭੁਲੇਖਾ ਰਹਿ ਜਾਵੇ ਤੇ ਉਹ ਸਾਡੀ ਮੱਤ ਦੀ ਗੱਲ ਹੈ। ਗੁਰਬਾਣੀ ਤੇ ਬੜੀ ਸਪਸ਼ਟ ਹੈ, ਬਸ ਸਾਡੇ ਥੋੜ੍ਹਾ ਜਿਹਾ ਧਿਆਨ ਦੇਣ ਦੀ ਗੱਲ ਹੈ, ਫਿਰ ਸਾਨੂੰ ਕੋਈ ਭਰਮਾ ਨਹੀਂ ਸਕਦਾ, ਭਟਕਾ ਨਹੀਂ ਸਕਦਾ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।